ਮੈਂ ਤੇ ਜਾਣ ਹੀ ਨਹੀਂ ਗਈਆਂ ਇਧਰੋਂ ਤੇ ਉਹ ਪਤਾ ਨਹੀਂ ਕਿਸੇ ਨੇ ਕਰ ਲਿਆ ਵੀ ਨੀਆਂ ਪੁੱਟੋ ਪਹਿਲਾਂ ਮੋਟਰ ਦਾ ਬਾਅਦ ਵਿੱਚ ਕੰਮ ਨਵੇੜਿਓ ਮੈਂ ਨਾ ਇਹ ਸੰਤੋਖ ਸਿੰਘ ਕਹਿੰਦਾ ਮੈਂ ਉਹਨਾਂ ਚੱਕਰ ਨਹੀਂ ਨਹੀਂ ਪੁੱਟਣ ਦੇਣੀ ਜਿੰਨਾ ਚੱਕਰ ਮੈਨੂੰ ਗ੍ਰਿਪ ਨਹੀਂ ਦਿੱਤੇ ਮੈਂ ਉਹਦੇ ਗਾੜੀ ਹੱਥ ਜੋੜੇ ਮੈਂ ਕਹਿੰਦਾ ਜਦੋਂ ਤੁਸੀਂ ਆਪਣੀ ਕਣ ਕਬੀਜ ਲਈ ਤਾਨੂੰ ਗ੍ਰਿਪ ਕਿਉਂ ਨਹੀਂ ਦਿੰਦੇ ਭਾਜੀ ਅੱਗੋਂ ਤਾਂ ਮੈਨੂੰ ਗਾਲਾਂ ਕੱਢਣ ਲੱਗ ਗਏ ਉਹ ਜੈਸਾ ਉਹਨੂੰ ਗਲਮਿਓ ਫੜਿਆ ਵਾ ਸਾਨੂੰ ਤੇ ਪਤਾ ਵੀ ਨਹੀਂ ਲੱਗਾ ਕਿਹੜੇ ਟਾਈਮ ਡਿੱਗ ਗਿਆ ਕਿੰਨੇ ਚੁੱਕਿਆ ਕਿੰਨੇ ਨਹੀਂ ਚੁੱਕਿਆ ਅਸੀਂ ਤੇ ਉਹਨਾਂ ਮਾਰ ਲਿਆ ਪੱਕਾ ਹੀ ਮਾਰਿਆ ਉਹਨਾਂ ਨੇ ਇੱਥੋਂ ਗਲਮਿਓ ਫੜਿਆ ਤੇ ਉਹ ਡਿੱਗ ਗਿਆ ਡਿੱਗ ਗਿਆ ਡਿੱਗ ਗਿਆ ਵਾ ਹਾਂ ਭਾਜੀ ਮੈਂ ਧੋਲੇ ਵਾਲੀ ਮੈਂ ਹੱਥ ਜੋੜੇ ਇਹਦੀ ਜਨਾਨੀ ਨੇ ਪੈਰੀ ਹੱਥ ਲਾਏ ਨਹੀਂ ਬੰਦੀਆਂ ਬਣ ਜਉ ਨਹੀਂ ਕੋਈ ਬੰਦਾ ਮਰ ਜੇ ਕੋ ਤੇ ਮੈਂਟ ਨਹੀਂ ਗੱਗੀ ਤੇ ਬੰਦਾ ਵੀ ਮਰ ਗਿਆ ਫੇ ਫੇ ਅਰੇ ਮੁੜ ਕੇ ਇੰਨੇ ਰੋਲਾ ਪਾਤਾ ਵੀ ਬੰਦੇ ਮਰ ਗਏ ਤੇ ਮੈਂ ਦੋ ਤਿੰਨ ਗਾਲਾਂ ਕੱਢੀਆਂ ਮੈਂ ਨਹੀਂ ਮੁਕਰਦੀ ਨਹੀਂ ਕੱਢੀਆਂ ਇਹ ਹੁਣ ਤੁਸੀਂ ਲੈ ਲਓ ਗ੍ਰਿਪ ਜਿੱਥੇ ਲੈਣੇ ਆ। ਉਹ ਉੱਥੇ ਮੈਨੂੰ ਗੰਦ ਬੋਲਦੀ ਆ ਚਲ ਗਈਆਂ ਮੈਂ ਤੇ ਫੇਰ ਚੁੱਪ ਕਰ ਗਈ ਵੀ ਕੋਈ ਗੱਲ ਨਹੀਂ। ਇਨਸਾਫ ਮਿਲਣਾ ਚਾਹੀਦਾ ਵਾ ਜੋ ਅਸੀਂ ਮੰਗਦੇ ਆ ਪੁਲਿਸ ਨੂੰ ਕਾਬੂ ਕਰਨੇ ਚਾਹੀਦੇ ਆ। ਅਸੀਂ ਵੇਖਣ ਦੇ ਅੱਜ 23 ਦਿਨ ਹੋ ਗਏ ਆ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਜ਼ੀਆ ਰੱਬ ਕੋਨੂੰ ਨਹੀਂ ਕਾਰਵਾਈ ਕਰ ਲਾਂਗੇ। ਜਿਹੜੀ ਹੋਏਗੀ ਉੱਤੇ ਜੋ ਕੁਝ ਹੁੰਦਾ ਉਹ ਕਰ ਲੈਣਗੇ ਆਪੇ ਬੱਚੇ ਨਾਲ ਜਾ ਕੇ। ਮੇਰਾ ਨਾਮ ਜੀ ਰਮਨਜੀਤ ਸਿੰਘ ਆ ਮੈਂ ਸਰਦਾਰ ਸੰਤੋਖ ਸਿੰਘ ਦਾ ਪੁੱਤਰ ਆ ਜਿਨ੍ਹਾਂ ਦਾ ਕਤਲ ਕੀਤਾ ਗਿਆ ਜੀ। ਭੁਪਿੰਦਰ ਕੁਲਵਿੰਦਰ ਅਕਵਿੰਦਰ ਕੌਰ ਤੇ ਅਕਲਵਿੰਦ ਕਲਵਿੰਦਰ ਕੌਰ ਉਰਫ ਮਨਜੀਤ ਕੌਰ ਜੀ ਇਹ ਘਟਨਾ ਸ਼ੁਰੂ ਇੱਕ ਗ੍ਰਿਪਾਂ ਤੋਂ ਲੈ ਕੇ ਸ਼ੁਰੂ ਹੋਈ ਸੀਗੀ ਜਦੋਂ ਕਿ ਮੈਂ ਤੇ ਮੇਰੀ ਮਾਤਾ ਜੀ ਆਪਾਂ ਆਪਣੀ ਪੈਲੀ ਚ ਪਾਣੀ ਲਾਉਣ ਨੂੰ ਗਏ ਤੇ ਆਪਾਂ ਮੌਕੇ ਦੇ ਵੇਖਿਆ ਕਿ ਗ੍ਰਿਪ ਤੇ ਹੈ ਨਹੀਂ ਤੇ ਮੈਂ ਆਪਣੇ ਚਾਚੇ ਕੋਲ ਚਾਚੇ ਘਰ ਗ੍ਰਿਪ ਮੰਗਣ ਗਿਆ ਜਿਸ ਦੇ ਉੱਤੇ ਉਹਨਾਂ ਨੇ ਮੈਨੂੰ ਛੋਟੀ ਚਾਚੀ ਨੇ ਗ੍ਰਿਪ ਦੇਣ ਤੋਂ ਇਨਕਾਰ ਕਰਤਾ ਤੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਚਾਚੀ ਜੀ ਮੈਂ ਤਾਂ ਇੱਥੇ ਗ੍ਰਿਪ ਲੈਣ ਆਇਆ ਕੋਈ ਲੜਾਈ ਤੁਹਾਡੇ ਨਾਲ ਨਹੀਂ ਕਰਨ ਆਇਆ ਤੇ ਨਾ ਹੀ ਮੈਂ ਲੜਾਈ ਦੇ ਕਦੀ ਵੀ ਹੱਕ 'ਚ ਹੁੰਨੇ ਆਪਾਂ ਆਪਾਂ ਸ਼ਾਂਤ ਸਬਾਈ ਵਾਲੇ ਬੰਦੇ ਆ ਪਰ ਉਹਨੇ ਮੇਰੀ ਗੱਲ ਨਹੀਂ ਮੰਨੀ ਅੱਗੋਂ ਮੈਨੂੰ ਗਾਲੀ ਗਲੋਚ ਕਹਿਣ ਦੀ ਕਿ ਮੈਂ ਗ੍ਰਿਪ ਨਹੀਂ ਦੇਣੇ ਜੋ ਤੇਤੋਂ ਹੁੰਦਾ ਤੁਹਾਡੇ ਮੈਂਬਰਾਂ ਪੰਚਾਇਤਾਂ ਤੋਂ ਜੋ ਹੁੰਦਾ ਤੁਸੀਂ ਕਰਵਾ ਸਕਦੇ ਹੋ ਜ ਆਪਾਂ ਨਹੀਂ ਤੁਹਾਨੂੰ ਇਹ ਗ੍ਰਿਪ ਦੇਨੇ ਸੋ ਉਹ ਚੀਜ਼ ਮੈਂ ਤੇ ਮੇਰੀ ਮਾਤਾ ਪਿਤਾ ਚੁੱਪ ਕਰਕੇ ਸਰਪੰਚ ਸਾਹਿਬ ਕੋ ਗਏ ਸਰਪੰਚ ਸਾਹਿਬ ਨੂੰ ساری ਘਟਨਾ ਵਾਪਰੇ ਦੱਸਿਆ ਫਿਰ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਪਰ ਇਹ ਸਿਲਸਿਲਾ ਜਿਹੜਾ ਕੁਝ ਦਿ ਇਦਾਂ ਹੀ ਚੱਲ ਰਿਹਾ ਸੀਗਾ ਕੁਝ ਉਹ ਆਪਣੀਆਂ ਗੱਲਾਂ ਕਰੀ ਜਾਂਦੇ ਸਨ ਪਰ ਆਪਾਂ ਉਹਨਾਂ ਨੂੰ ਕਹਨੇ ਸੀ ਕਿ ਜੋ ਉਹ ਚਾਹੁੰਦੇ ਨੇ ਆਪਾਂ ਉਸੇ ਤਰੀਕੇ ਨਾਲ ਕਰ ਲਵਾਂਗੇ ਤੇ ਉਸ ਤਰੀਕੇ ਦੇ ਹਿਸਾਬ ਨਾਲ ਪੰਚਾਇਤ ਨੇ ਦਿਨ ਐਤਵਾਰ ਤਰੀਕ 30 11 2025 ਨੂੰ 2 ਵਜੇ ਆਪਣਾ ਫੈਸਲਾ ਸੁਣਾਉਣਾ ਸੀਗਾ ਕਿ ਅਸਲ ਫੈਸਲੇ ਵਿੱਚ ਕੀ ਆਊਗਾ ਉਹਨਾਂ ਨੇ ਦੱਸਣਾ ਸੀਗਾ ਬਟ ਜੋ ਇਹ ਦੋਸ਼ੀ ਨੇ ਚਾਰੇ ਇਹਨਾਂ ਨੇ ਕੋਈ ਗੱਲ ਨਹੀਂ ਮੰਨੀ ਆਨ ਕੇ ਸਾਡਾ ਇੱਕ ਇੱਥੇ ਜਿਹਨਾਂ ਦਾ ਡਿਵਾਈਡ ਹੋਇਆ ਪਲਾਟ ਆ ਉਹਦੇ ਵਿੱਚ ਆਪਣਾ ਨੀ ਪੱਥਰ ਕਰਨਾ ਸ਼ੁਰੂ ਕਰ ਦਿੱਤਾ ਜਿਸ ਦੇ ਵਿੱਚ ਮੇਰਾ ਫਾਦਰ ਸਾਹਿਬ ਜਾ ਕੇ ਇਹਨਾਂ ਨੂੰ ਬੋਲਣ ਲੱਗੇ ਕਿ ਤੁਸੀਂ ਮੇਰਾ ਗ੍ਰਿਪ ਦੇ ਦਿਓ ਮੈਂ ਤੁਹਾਡੇ ਮੈਂ ਤੁਹਾਡੇ ਪਲਾਟ ਦਾ ਕੀ ਕਰਨਾ ਤੁਸੀਂ 2 ਵਜੇ ਫੈਸਲਾ ਆਪਾ ਪੁਲਿਸ ਮੈਨੂੰ ਗ੍ਰਿਪ ਦੇ ਦਿਓ ਮੈਂ ਆਪਣਾ ਕਣਕ ਬੀਜਣੀ ਜੋ ਉਹਨਾਂ ਨੇ ਰਿਕਵੈਸਟ ਕੀਤੀ ਇਹਨਾਂ ਨੇ ਅੱਗੋਂ ਬਟ ਇਹਨਾਂ ਚਾਰਾ ਦੋਸ਼ੀਆਂ ਨੇ ਪਤਾ ਸੀਗਾ ਕਿ ਉਹ ਇੱਕ ਬੰਦਾ ਮਾੜਾ ਬੰਦਾ ਦਿਲ ਦਾ ਮਰੀਜ਼ ਆ ਇਹਨਾਂ ਨੂੰ ਪਤਾ ਸੀਗਾ ਇਹ ਉਸੇ ਸਾਜ਼ਿਸ਼ ਨਾਲ ਆਏ ਸੀ ਚਾਰੇ ਕਿ ਇਹਨੂੰ ਅੱਜ ਮਾਰਨਾ ਆ ਇਹ ਪਿੱਛੋਂ ਹੀ ਲਲਕਾਰਦੇ ਜਾਂਦੇ ਪਏ ਸੀਗੇ ਤੇ ਮੌਕੇ ਦੇ ਉੱਤੇ ਜੋ ਹੋਇਆ ਉਹ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇਹਨਾਂ ਨੇ ਮੁੱਕੇਮਾਰ ਮੁੱਕੇਮਾਰੀ ਕੀਤੀ ਮੇਰੇ ਫਾਦਰ ਸਾਹਿਬ ਨਾਲ ਇਹਨਾਂ ਨੂੰ ਪਤਾ ਸੀਗਾ ਕਿ ਕਿੱਥੇ ਮੁੱਕੇਮਾਰੀ ਕਰਨੀ ਆ ਤੇ ਕਿੱਥੇ ਉਹਦੀ ਸੱਟ ਲੱਗੂਗੀ ਤੇ ਉਹਦੀ ਮੌਤ ਹੋ ਜਾਵੇਗੀ ਇਹ ਸੀਗੇ ਕਿ ਉਹਨਾਂ ਨੂੰ ਪਹਿਲਾਂ ਹੀ ਦਿਲ ਦੇ ਦਿਲ ਦੇ ਦਿਲ ਦੀ ਉਹਨਾਂ ਦੀ ਦਵਾਈ ਚੱਲਦੀ ਸੀ ਭਈ ਤੇ ਇਹਨਾਂ ਨੂੰ ਉਸ ਤਾਂ ਪੂਰੀ ਤਰ੍ਹਾਂ ਪਤਾ ਸੀਗਾ ਕਿ ਇਸ ਬੰਦੇ ਦੀ ਦਿਲ ਦਾ ਜੋ ਬਿਮਾਰੀ ਉਹ ਹੈਗੀ ਆ ਇਹਦੀ ਦਵਾਈ ਚੱਲਦੀ ਪਈ ਆ ਅਗਰ ਆਪਾਂ ਉਸ ਚੀਜ਼ ਤੇ ਹਿੱਟ ਕਰਾਂਗੇ ਤੇ ਇਹ ਬੰਦਾ ਮੌਕੇ ਤੇ ਮਰ ਜਾਵੇਗਾ ਤੇ ਇਹਨਾਂ ਨੇ ਜੋ ਚਾਰੇ ਦੋਸ਼ੀਆਂ ਨੇ ਉਸੇ ਤਰੀਕੇ ਇਹਨਾਂ ਸਲਾਹ ਕਰਕੇ ਉਹਦੇ ਜੋ ਸੀਗੇ ਛਾਤੀ ਤੇ ਹੂਰੇ ਮਾਰੇ ਤੇ ਉਹਨੂੰ ਜਾਨੋਂ ਮਕਾ ਦਿੱਤਾ ਫਿਰ ਜੋ ਅਕਵਿੰਦਰ ਕੌਰ ਤੇ ਉਹ ਦੋਸੀ ਸਾਰੇ ਇਹ ਸਾਰੇ ਮੌਕੇ ਦੇ ਲਲਕਾਰੇ ਮਾਰ ਕੇ ਜਾਂਦੇ ਵਾਪਸ ਗਏ ਆਪਾਂ ਆਪਣੀ ਫਤਿਹ ਕਰ ਲਈ ਆ ਹੁਣ ਤੇ ਬੰਦਾ ਮਾਰਨਾ ਸੀਗਾ ਮਾਰਤਾ ਕਿਉਂਕਿ ਆਪਾਂ ਪਹਿਲਾਂ ਵੀ 4-5 ਵਾਰੀ ਮਾਰਿਆ ਉਦੋਂ ਇਹ ਮਰਿਆ ਨਹੀਂ ਪਰ ਇਸ ਵਾਰੀ ਆਪਾਂ ਫਤਿਹ ਆਪਣੀ ਪੂਰੀ ਕਰ ਲਈ ਆ ਸੋ ਜੋ ਪਹਿਲਾਂ ਵੀ ਸਾਡੇ ਫੈਸਲੇ ਹੋਏ ਸੀਗੇ ਸਾਡਾ ਡੈਡੀ ਜੋ ਸੀਗਾ ਉਹ ਬੰਦਿਆਂ ਦੀ ਜੋ ਪੰਚਾਇਤ ਦੀ ਮੰਨਦਾਰ ਆ ਸੀਗਾ ਉਹਨਾਂ ਬਾਰੇ ਜੋ ਪੰਚਾਇਤ ਨੇ ਫੈਸਲਾ ਸੁਲਾਨਾ ਕਿਉਂਕਿ ਅਲੀ ਕਹਿੰਦੇ ਤੁਹਾਡੇ ਭਰਾ ਆ ਚਲੋ ਬਖਸ਼ ਦਿਓ ਇੱਕ ਵਾਰ ਬਖਸ਼ ਦੇ ਬਖਸ਼ ਦੇ ਅਖੀਰ ਇਹ ਮੌਕਾ ਆ ਗਿਆ ਕਿ ਉਹਨਾਂ ਨੇ ਉਹਦੀ ਜਾਨ ਹੀ ਲੈ ਲਈ ਜਿਹੜਾ ਉਹ ਲੈਣਾ ਕਿੰਨੇ ਚਿਰ ਤੋਂ ਚਾਹੁੰਦੇ ਸੀਗੇ ਸੋ ਇੱਕ ਅਪਾ ਪ੍ਰਸ਼ਾਸਨ ਨੂੰ ਵਾਰ-ਵਾਰ ਇਹੀ ਮੰਗ ਮੰਗਦੇ ਆ ਕਿ ਇਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਇਹਨਾਂ ਦੁਆਰਾ ਸਾਡੇ ਤੱਕ ਅਪਰੋਚ ਕਰਕੇ ਸਾਨੂੰ ਧਮਕੀਆਂ ਦੁਆਰਾ ਵੀ ਦਵਾਈਆਂ ਜਾ ਰਹੀਆਂ ਨੇ ਇਹ ਮਿਤੀ 30 11 25 ਨੂੰ ਪਿੰਡ ਫੁੱਲੇ ਚੱਕ ਵਿਖੇ ਸੰਤੋਖ ਸਿੰਘ ਤੇ ਉਸਦੇ ਦੋਪਰਾ ਕੁਲਵਿੰਦਰ ਸਿੰਘ ਤੇ ਭਪਿੰਦਰ ਸਿੰਘ ਦੀ ਪਾਣੀ ਵਾਲੀ ਮੋਟਰ ਨੂੰ ਲੈ ਕੇ ਆਪਸ ਵਿੱਚ ਝਗੜਾ ਹੋਇਆ ਸੀ ਤੇ ਇਸ ਝਗੜੇ ਦੌਰਾਨ ਸੰਤੋਖ ਸਿੰਘ ਦੀ ਮੌਤ ਹੋ ਗਈ ਸੀ ਜਿਸ ਦੇ ਸਬੰਧ ਵਿੱਚ ਥਾਣਾ ਪਿੱਪੜ ਵਿੱਚ ਐਫ ਆਈ ਨੰਬਰ 140 ਅੰਡਰ ਸੈਕਸ਼ਨ 193 ਬੀ ਐਨ ਐਸ ਐਸ ਸੀ ਰਜਿਸਟਰਡ ਕੀਤੀ ਹੈ ਤੇ ਵਾਕਰ ਟੀਮ ਬਣਾ ਕੇ ਜਿਹੜਾ ਦੋਸ਼ ਨੂੰ ਗ੍ਰਿਫਤਾਰ ਕਰਨ ਛਾਪੇਵਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਜਲਦੀ ਦੋਸ਼ ਨੂੰ ਗ੍ਰਿਫਤਾਰ ਕੀਤਾ ਜਾਵੇ ਪਰਿਵਾਰ ਦੋਸ਼ ਲਗਾ ਰਿਹਾ ਕਿ ਜਾਣ ਕੇ ਡਿਲੇ ਕੀਤਾ ਜਾ ਰਿਹਾ ਇਹਨੂੰ ਨਹੀਂ ਸੀ ਇਹੋ ਜੀ ਕੋਈ ਗੱਲ ਨਹੀਂ ਸਾਡੇ ਦੋਸ਼ੀ ਹੈ ਹੀਨੇ ਸਕ੍ਰਾਈਮ ਦਾ ਦੋਸ਼ੀ ਹੈ ਅਸੀਂ ਤੇ ਜਲਦੀ ਜਲਦੀ ਰੈਸਟ ਕਰਾਂਗੇ ਤੇ ਰੈਸਟ ਕਰਕੇ ਉਹਨਾਂ ਦਾ ਜਲਦੀ ਤੋਂ ਜਲਦੀ ਚਲਾਨ ਜਿਹੜਾ ਕੋਰਟ ਵਿੱਚ ਦੇਵਾਂਗੇ ਸਰ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਕੋ ਧਾਰਵਾਈ ਨਹੀਂ ਕਰਦੀ ਫਿਰ ਇਹਨਾਂ ਦਾ ਨਾ ਪ੍ਰਦਰਸ਼ਨ ਹੀ ਕਰਾਂਗੇ ਨਹੀਂ ਉਹ ਤੇ ਕਹਿ ਸਕਦੇ ਆ ਪਰ ਅਸੀਂ ਜਲਦੀ ਤੋਂ ਜਲਦੀ ਅਸੀਂ ਵਿਸ਼ਵਾਸ ਦਉਂਦੇ ਹਾਂ ਕਿ ਅਸੀਂ ਜਲਦੀ ਜਲਦੀ ਜੋ ਦੋਸ਼ ਨੂੰ ਅਰੈਸਟ ਕਰਾਂਗੇ ਪਿੰਡ ਚੋਂ ਫਰਾਰ ਚਾਹਤੇ ਜੀ ਪਿੰਡ ਚੋਂ ਫਰਾਰ ਚੱਲਦੇ ਉਹਨਾਂ ਦੇ ਘਰਾਂ 'ਤੇ ਤਾਲੇ ਲੱਗੇ ਹੋਏ ਆ ਉਹਨਾਂ ਦੇ ਜਿੰਨੇ ਵੀ ਰਿਸ਼ਤੇਦਾਰ ਉਹਨਾਂ ਦੇ ਘਰ ਦੇ ਹੀ ਐਡਾ ਕਰ ਸਕੂ